ਐ ਹੁੰਦਾ ਜਿਹੜੀ ਸਕੇਲ ਇਕੱਠਾ weight ਹੁੰਦਾ ਨਾ ਜਿਹਦੇ ਤੇ ਮੰਨ ਲਓ ਹਨਾ ਵੀ ਇੱਕ ਹੀ ਹੁੰਦਾ ਕੱਲੇ ਕੱਲੇ ਐਕਸਲ ਦਾ ਨਹੀਂ। ਜਿਵੇਂ ਪਹਿਲਾਂ ਮੂਹਰਲੇ ਟਾਇਰ ਚੜਾਏ ਉਹਦਾ ਆ ਗਿਆ ਬਾਰਾਂ ਗਿਆਰਾਂ ਪੀਸ ਆ ਗਏ ਤੇ ਫੁੱਲ weight ਆ ਜਮਾ ਅੱਸੀ ਹਜ਼ਾਰ ਗ੍ਰੋਸ ਆ ਪੂਰੀ। ਇੰਨਾ ਕੁ ਥਾਂ ਗਾ ਤੇ ਇੱਕ ਰੌਲਾ ਕੀ ਪੈ ਜਾਂਦਾ ਬਾਹਰ ਚਾਨਣਾ ਹਨਾ, ਇੱਥੇ ਹਨੇਰਾ ਗਾ, ਪਿੱਛੇ ਦੀਂਦਾ ਹੀ ਨਹੀਂਗਾ। ਟਰੈਕ ਇਹਨਾਂ ਨੇ ਲਿਖਿਆ ਸਪੈਸ਼ਲ ਵੀ ਇਹਦੇ ਉੱਤੇ ਖੜਾਉਣਾ ਨਹੀਂ ਟਰੱਕ। ਇੰਨਾ ਲੋਹਾ ਕੂਲਾ ਹੋਇਆ ਹੋਇਆ ਹੁੰਦਾ ਹਨਾ, ਗੱਡੀਆਂ ਲੰਘ ਲੰਘ ਰੇਲ ਗੱਡੀਆਂ ਤੇ ਦੁਬਾਰੇ ਗ੍ਰਿਪ ਹੀ ਨਹੀਂ ਬਣਦਾ, ਉਹ ਤਾਂ ਹੀ ਫਸ ਜਾਂਦੇ ਹੁੰਦੇ ਕਦੇ ਵੀ ਇਹ ਤੇ ਜਮ। ਇਹ ਛੂੰਦ ਨਹੀਂ ਲੰਘ ਗਿਆ ਉੱਥੇ, ਇੱਕ ਸਪੀਡ ਘੱਟ ਸੀ ਤੇ ਮੈਂ ਤਾਂ ਕਿਤੇ ਮੇਰੇ ਕੰਨੀ ਆਉਂਦਾ ਤੇ ਲੰਘ ਗਿਆ ਇਹਦੇ ਕੰਨੀ ਉਹ ਮਾਮਾ। ਨੂੰ ਮੈਂ ਜੈਕਟਾਂ ਗਣਾਵਾਂ ਕਿੰਨੀਆਂ ਲੈ ਕੇ ਰੱਖੀਆਂ ਵੀਆਂ ਟਰੱਕ 'ਚ। ਇੱਕ ਛੇ ਛੇ ਤਾਂ ਆ ਪੰਗਾਂ ਗਾ। ਪੁਰਾਣਾ ਕੈਨਵਰਥ ਆ, ਕਿੱਡਾ ਸੋਹਣਾ ਲੱਗਦਾ ਦੇਖੋ। ਐਡਾ ਵੀ ਮੈਂ ਵਿਹਲਾ ਨਹੀਂ ਜਿੰਨਾ ਮੈਂ ਟਾਈਮ ਖਰਾਬ ਕਰੀ ਜਾਂਦਾ। ਮੇਰੇ ਪਿੰਡ ਵਾਲੇ ਤਾਂ ਦੱਸ ਸਕਦੇ ਆ, ਨੇੜੇ ਤੇੜੇ ਵਾਲੇ, ਜਮਾ ਗੰਗਾ ਵਾਲੇ ਭੱਠੇ ਦੀ ਫੀਲ ਆਉਂਦੀ ਆ ਨਾ। ਉਹਨੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਤੇ ਨਾਲ ਦੀ ਨਾਲ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ। ਤੇ TikTok ਤੇ Insta, Facebook ਸਾਰੇ ਕਿਤੇ ਸੇਮ ਹੀ ਨਾਮ ਆਗਾ। ਕੱਲਾ ਆਪਣਾ ਹੈਗਾ ਉੱਤੇ Snapchat ਤੇ ਸੀਰਾ ਅੰਡਰਸਕੋਰ ਸਿੱਧੂ ਦੋ ਹਜ਼ਾਰ ਉੱਨੀ ਆਗਾ। ਲੈ ਵੀ ਸੰਗ ਤੇ ਤੀਜੀ ਵਾਰੀ ਗੁੱਡ ਮਾਰਨਿੰਗ ਹੋ ਗਈ ਆ। ਪਹਿਲਾਂ ਟਰੱਕ ਸਟਾਪ ਤੇ, ਫੇਰ ਉਹ ਡੌਗ ਤੇ ਸੌਂ ਗਿਆ ਸੀ, ਇੱਥੋਂ ਉਠਾਤਾ ਇਹਨਾਂ ਨੇ ਹਨਾ। ਫੇਰ ਆ ਇੱਥੇ ਆ ਕੇ ਲਾ ਲਿਆ ਸੀ, ਅੱਧਾ ਘੰਟਾ ਇੱਥੇ ਪੈ ਗਿਆ, ਇਹ ਬੁੱਕ ਚੱਲਣ ਚ ਟਾਈਮ ਸੀਗਾ। ਹੁਣ ਘੰਟੇ ਘੁੰਟੇ ਆਏ ਆ, ਹੁਣ ਤੁਰਦੇ ਆ। ਚੱਲ ਸਹੀ ਆ, ਰਾਜ ਟ੍ਰੇਲਰ ਨਾਲ ਬਲੋਰ ਮਾਰਨਾ ਪੈਣਾ। ਬਾਕੀ ਨਾ ਮੈਨੂੰ ਲੱਗਦਾ ਲੋਡ ਆਪਣਾ ਹੈਗਾ ਗਾ ਪੇਪਰ ਰੋਲ ਹੋਣਗੇ, ਕਿਉਂਕਿ ਅਲਟੋਨਾ ਤਾਂ ਉਹੀ ਜਾਂਦੇ ਹੁੰਦੇ ਆ, ਫੇਰ ਤਾਂ ਇਹਨੂੰ ਲੋੜ ਨਹੀਂ। ਉਹ ਜੇ ਉਹ ਹੋਇਆ ਨਾ ਲੋਡ, ਉਹ ਥੱਲੇ ਮੈਟ ਵਿਛਾਉਂਦੇ ਹੁੰਦੇ, ਉਹ ਬਹੁਤ ਘੈਂਟ ਮੈਟ ਆ, ਉਹ ਮੈਨੂੰ ਚਾਹੀਦੇ ਆ, ਮੈਂ ਦੇਖੂੰਗਾ। ਉਹ ਵਾਧੂ ਹੀ ਹੁੰਦੇ, ਉਹਨਾਂ ਨੇ ਗਾਰਬੇਜ ਹੀ ਪਾਉਣੇ ਹੁੰਦੇ ਆ ਉਹ, ਜੇ ਆਪਾਂ ਨਹੀਂ ਵੀ ਲੈਂਦੇ ਉਹ ਦੇਖਾਂਗੇ। ਬਾਕੀ ਮੈਂ ਡਿਸਪੈਚ ਨੂੰ ਪੁੱਛਦਾ ਵੀ ਉਹੀ ਆ ਮੈਟਾਂ ਦਾ ਲੋ ਆਹ ਆਪਣਾ ਉਹਦਾ ਰੋਲ ਜੀ ਹੈ ਨਾ ਕਾਗਜ਼ ਦੇ, ਕਿ ਹੋਰ ਆ ਕੁਛ। ਇੱਥੋਂ ਕਿਨਾ ਇੱਕ ਡੋਰ ਲਾ ਚੱਲਦੇ ਆ, ਕਿਉਂਕਿ ਉੱਥੇ ਆ ਕੇ ਫੇਰ ਖੋਲਣਾ ਪੈਂਦਾਗਾ। ਗੁਲਾਬ ਜੀ ਇੱਧਰ ਕਰਕੇ ਬਹੁਤ ਮਹਿੰਗੇ ਭਾਅ ਦੇ ਆ। ਖਾਲੀ ਹੋ ਗਿਆ ਟ੍ਰੇਲਰ ਖਾਲੀ। ਚਾਹ ਚੂ ਬਣਾ ਕੇ ਪੀ ਲਈ ਆਪਾਂ। ਮੈਂ ਦੱਸਿਆ ਹੀ ਨਾ, ਮੈਂ ਕਿਹਾ ਬਹੁਤ ਪਹਿਲਾਂ ਉਹ ਕਰ ਦਿੰਦੇ ਆ ਖਾਲੀ, ਅਰਲੀ ਅਪਾਇੰਟਮੈਂਟ ਹੋਵੇ, ਤੇ ਉਹੀ ਕੰਮ ਕੀਤਾ ਅੱਜ ਇਹਨਾਂ ਨੇ। ਐ ਆ ਗੋਟੀ ਡਿੱਗੀ ਵੀ ਆ ਵਿੱਚ ਆ ਪਈ ਆ ਫਿਰਦੀ ਐ, ਟੁੱਟੀ ਵੀ ਆ। ਵਾਹਿਗੁਰੂ, ਆਈ ਠੰਡ ਹੋ ਗਈ ਯਾਰ, ਬਹੁਤ ਠੰਡ ਆ ਬਾਹਰ।
ਸਾਢੇ ਤਿੰਨ ਸੌ ਕਿਲੋਮੀਟਰ ਆ ਦੂਜੀ ਲੋਕੇਸ਼ਨ ਬੈਕਅਪ ਵਾਲੀ। ਠੰਡ ਬਹੁਤ ਆ ਹਾਂ ਯਾਰ। ਹਾਂ ਬਾਬੇ, ਛੇ ਡਿਗਰੀ ਆ ਸਾਰਾ। ਤੇ ਇੱਕ ਉਧਰ ਸਨੋ ਵੀ ਪੈ ਗਈ ਬੈਂਫ ਵਾਲੀ ਸਾਈਡ ਤੋਂ, ਬਹੁਤ ਜ਼ਿਆਦਾ ਸਨੋ ਪੈ ਗਈ ਉਧਰ ਨੂੰ, ਕੈਲਗਰੀ ਵਾਲੀ ਸਾਈਡ ਨੂੰ, ਪਰੇ ਨੂੰ ਕੈਲਗਰੀ ਤੋਂ। ਲਾਈਵ ਮਿੱਤਰੋ, ਨੌ ਵੱਜਣ ਵਾਲੇ ਆ, ਚੱਲੀਏ। ਸ਼ੀਸ਼ਾ ਹੀ ਕਰ ਲਗੇ ਸਾਫ ਮਾੜਾ ਜਿਹਾ, ਕਣੀਆਂ ਆਈਆਂ ਨਾਲ ਨਹੀਂ ਉਹ ਗਰਦਾ ਜਿਹਾ ਖੜ ਜਾਂਦਾ ਹੁੰਦਾ। ਮੈਂ ਤਾਂ ਹੁਣ ਦੇਖੀ ਆ ਆਪਣਾ ਉਹ ਟਿਕਟੋਕ ਕਿਸੇ ਦੀ, ਉਧਰ ਤਾਂ ਬਾਬੇ ਜਮਾਂ ਹੀ ਬੰਦ ਕਰਤਾ, ਇੰਨਾ ਕਿ ਸਨੋ ਪੈ ਗਈ ਆ ਨਾ। ਕੈਲਗਰੀ ਤੋਂ ਪਰੇ ਨੂੰ ਜਾਂਦੇ ਜਦੋਂ ਬੈਂਫ ਵਾਲੀ ਸਾਈਡ ਨੂੰ, ਗੋਲਡਨ ਨੂੰ, ਪੂਰੇ ਉਧਰ ਦਾ ਕੰਮ ਕਰਤਾ। ਆਪਣੀ ਵਾਰੀ ਆ, ਠੰਡ ਤਾਂ ਹੀ ਇੰਨੀ ਹੋਈ ਵੀ ਆ। ਤੇ ਅੱਜ ਨੌ ਵਜੇ ਨੂੰ ਵਿਹਲੇ ਕਰਦੇ ਨੇ ਨਾ, ਵਿਹਲੇ ਤਾਂ ਇਦੋਂ ਪਹਿਲਾਂ ਹੀ ਹੋ ਗਏ ਸੀ, ਐਵੇਂ ਕਹਿੰਦਾ ਘੰਟਾ ਡੇਢ ਘੰਟਾ ਕਿ ਦੋ ਘੰਟੇ ਬੁੱਕ ਨਹੀਂ ਸੀ ਚੱਲਦੀ ਆਪਣੀ। ਤੇ ਨਹੀਂ ਅੱਗੇ ਤੁਹਾਡੇ ਸਾਹਮਣੇ ਆ ਕਿੰਨਾ ਕਿੰਨਾ ਟਾਈਮ ਲਾ ਦਿੰਦੇ ਆ। ਜਿਹੜਾ ਆਹ ਟਾਈਮ ਆਉਣੇ ਨਾ ਜਦੋਂ ਡਿਲੀਵਰੀ ਹੁੰਦੀ ਆ ਸੱਤ ਅੱਠ ਵਜੇ, ਇਹ ਵਿਹਲੇ ਹੋ ਜਾਂਦੇ ਆ ਉਦੋਂ ਨੂੰ, ਫਿਰ ਆਪਦੇ ਮਰਜ਼ੀ ਨਾਲ ਲਾਉਂਦੇ ਆ। ਤੇ ਜਿਹੜੇ ਸੁਬਾਹ ਆਉਂਦੇ ਆ ਉਦੋਂ ਇਹਨਾਂ ਨੂੰ ਡੌਕਾਂ ਚਾਹੀਦੀਆਂ ਹੁੰਦੀਆਂ। ਤਿੰਨ ਸ਼ਿਫਟਾਂ 'ਚ ਸੁੱਤਾ ਅੱਜ ਮੈਂ, ਘੰਟਾ ਘੰਟਾ ਦੋ ਦੋ ਘੰਟੇ। ਪਿਕਅਪ ਲੋਕੇਸ਼ਨ ਤੋਂ ਪਹਿਲਾਂ ਨਾ ਆਹ ਲਵ ਦਾ ਟਰੱਕ ਸਟਾਪ ਆਇਆ ਸੀ, ਮੈਂ ਕਿਹਾ ਭੱਜ ਕੇ ਸ਼ਾਵਰ ਹੀ ਲਾਇਆ ਅੱਗੇ। ਹੈ ਤਾਂ ਕਾਹਲੀ ਚ ਹੀ ਆ ਕੰਮ, ਫਿਰ ਮੈਨੂੰ ਪਤਾ ਯਾਰ ਗਾਂਹ ਪਤਾ ਨਹੀਂ ਆਉਣਾ ਕਿ ਨਹੀਂ ਉਧਰ ਨੂੰ, ਨਾਲੇ ਆਥਣ ਹੋ ਜਾਣਾ। ਉਹ ਪਤਾ ਨਹੀਂ ਕੀ ਚੱਕਰ ਆ ਯਾਰ, ਹੋਰ ਵੀ ਕਿਸੇ ਨਾਲ ਹੁੰਦੇ ਆ, ਜਿਵੇਂ ਹੁਣ ਦਾੜੀ ਆ ਹੈ ਤਾਂ ਬਾਹਲੀ ਨਹੀਂ, ਜੇ ਨਹੀਂ ਸ਼ਾਵਰ ਸ਼ੂਵਰ ਲੈਂਦੇ ਨਾ ਵਾਲ ਦੁਖਣ ਲੱਗ ਜਾਂਦੇ ਆ। ਹੋਰ ਵੀ ਕਿਸੇ ਨਾਲ ਹੁੰਦਾ ਕਿ ਮੇਰੇ ਨਾਲ ਹੀ ਇਹ ਚੱਕਰ ਆ, ਦੱਸਿਓ ਕਾ। ਜਿਵੇਂ ਵਾਲ ਆ ਹਨਾ ਹੋਰ ਹੀ ਦੁਖਣ ਜੇ ਲੱਗ ਜਾਂਦੇ ਆ, ਮੁੱਛਾਂ ਮਾਛਾਂ ਦਾੜੀ। ਪਾਣੀ ਸਾਫ਼ ਹੋਵੇ ਇਹਨਾਂ ਦਾ ਵਧੀਆ, ਉਹ ਗੰਦਾ ਜਿਹਾ ਨਾ ਹੋਵੇ। ਇੱਧਰ ਹੀ ਆ। ਹੈਲੋ, ਇਹ ਕਿਉਂ ਮੈਂ ਕਦੇ ਨਹੀਂ ਮੁੱਛਾਂ ਤੇ ਕੁਛ ਵੀ ਲਾਇਆ ਵੈਕਸ ਵਗੈਰਾ, ਕਿਉਂਕਿ ਗਿੱਲੇ ਗਿੱਲੇ ਵਾਲਾਂ ਤੇ ਆ ਦੇਖੋ ਡਰਾਇਰ ਮਾਰ ਲਈਦੀ ਆ ਜਮਾ ਇੱਥੇ, ਤੇ ਐਂ ਹੀ ਰਹਿਣਗੀਆਂ ਇਹ ਗਿੱਲੇ ਵਾਲਾਂ ਤੇ ਜੋ ਡਰਾਇਰ ਮਾਰੀ ਆ। ਉਹ ਆਪਣੇ ਕੋਲ ਤੁਹਾਨੂੰ ਪਤਾ ਸਾਰਾ ਕੁਝ ਹੈਗਾ ਹੀ ਆ ਬੈਗ 'ਚ। ਬਣ ਗਈ ਗੱਲ, ਹੁਣ ਚੱਲ ਗਏ। ਲੌਕ ਲਾ ਦਈਏ ਲੌਕ। ਹਾਂ ਖੁੱਲਾ ਓਏ, ਬਸ ਇੰਨਾ ਹੀ ਕੰਮ ਸੀ। ਭੁੱਲੇ ਤਾਂ ਨਹੀਂ ਕੁਛ ਉਦੋਂ ਕੁਛ ਸੋਪ ਸਾਪ।
ਦੇਖੀਏ ਇੱਥੇ ਖਾਣ ਨੂੰ ਕੀ ਆ। ਚਾਹ ਵੀ ਹੈਗੀ ਆਪਣੇ ਵਾਲੀ, ਆ ਵੀ ਪਏ ਆ।
About out on this side as well too. Colombian coffee beans here.
ਬਣ ਗਈ ਆ ਕਾਫੀ। This one. ਹੁਣ ਭੱਜ ਕੇ ਫੇਰ ਜਾਣਾ ਪਊਗਾ ਕਿਉਂਕਿ ਦੂਰ ਬਹੁਤ ਖੜਾ ਟਰੱਕ ਆਪਣਾ, ਉਧਰ ਆ। ਆਏ ਹਾਏ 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 ਹਾਏ, ਨਜ਼ਾਰਾ ਹੀ ਆ ਗਿਆ ਓਏ ਆ ਧੁੱਪ ਦਾ ਵੀ ਜਦੋਂ ਐ ਨਹਾ ਕੇ ਆਇਆ ਨਾ ਹੁਣ। ਓਏ ਆ ਕਿਵੇਂ ਨੇ ਟ੍ਰੇਲਰ 'ਚ ਹੀ ਕੱਟਿਆ ਪਿਆ ਹਨਾ ਟਾਇਰਾਂ ਵਾਲਾ ਥਾਂ, ਇਹ ਕੀ ਚੱਕਰ ਆ? ਪਿਕਅਪ ਪਿਕਅਪ ਅੱਧਾ ਘੰਟਾ ਲੱਗ ਗਿਆ ਉਹ ਮੇਰੇ ਹਿਸਾਬ ਨਾਲ। ਉਹ ਕਹਿੰਦਾ ਉਹ ਟੀ ਬੈਗ ਹੈ ਨਹੀਂ ਸੀਗੇ, ਉਹ ਤੋਂ ਕਹਿ ਕੇ ਦੁਬਾਰੇ ਮੰਗਵਾਏ ਆ ਮੈਂ, ਤੇ ਉਹਦੇ ਕਰਕੇ ਟਾਈਮ ਲੱਗ ਗਿਆ ਉੱਥੇ। ਉੱਥੇ ਦੇਖਦੇ ਆ ਲੋਡ ਲਾਡ ਕਿੰਨੇ ਕੁ ਟਾਈਮ ਲਾਉਂਦੇ ਕਰਨ ਦੇ, ਨਹੀਂ ਉੱਥੇ ਮਾੜਾ ਟਰੱਕ 'ਚ ਵੀ ਹੱਥ ਮਾਰ ਲਾਂਗੇ ਯਾਰ। ਇਹ ਬੜਾ ਟਿਕਾਣੇ ਤੇ ਇਹ ਟਰੱਕ ਸਟਾਪ ਖਣੀ ਕੀ ਨਾਂ ਯਾਰ ਸ਼ਹਿਰ ਦਾ, ਦੇਖਦਾ ਮੈਂ ਜੀ ਪੀ ਐਸ ਤੇ। ਬਹੁਤ ਟਿਕਾਣੇ ਤੇ ਹੈਗਾ। ਪਾਰਕਿੰਗ ਬਹੁਤ ਆਪਣਾ ਦੂਰ ਆ, ਪਰ ਪਾਰਕਿੰਗ ਹੈ ਬਹੁਤ ਹੈ ਇੱਥੇ। ਰਾਤ ਰੂਤ ਨੂੰ ਰੁਕਣਾ ਆਪਾਂ ਤਾਂ ਐਵੇਂ ਕਹਿੰਦਾ ਕਦੇ ਆਏ ਹੀ ਨਹੀਂ ਇੱਧਰ, ਫਸਟ ਟਾਈਮ ਆਇਆ ਮੈਂ ਇੱਥੇ ਵੀ। ਚੀਜ਼ ਘੈਂਟ ਆ ਇੱਥੇ। ਅੱਲਾ ਮਿਲਾ ਕੇ ਯਾਰ ਕਿੱਥੋਂ ਲੀਕ ਹੋਈ ਜਾਂਦੀ ਆ ਨਾਲ ਹੀ ਸਕੇਲ। ਚਲੋ ਚਲੇ ਮਿੱਤਵਾ, ਇਹਨਾਂ ਦੇ ਨਾ ਬ੍ਰੇਕਫਾਸਟ ਵੀ ਮਿਲ ਗਿਆ। ਇੱਕ ਤਾਂ ਹੁੰਦਾ ਬ੍ਰੇਕਫਾਸਟ ਜਿਵੇਂ ਉਹਦੇ ਚ ਆਪਣਾ ਬੰਨ ਜੇ ਚ, ਇਹ ਜਿਹੜਾ ਆਪਦਾ ਨਹੀਂ ਬਣਾਉਂਦੇ ਹੁੰਦੇ ਉਹ ਘੋਲ ਜਾ ਪਾ ਕੇ, ਆਹ ਵਾਲਾ ਆਹ ਦੇਖੋ, ਇਹ ਬਹੁਤ ਸਵਾਦ ਹੁੰਦਾ। ਇਹ ਚ ਹੈਗਾ ਆਹ ਉਤਲਾ, ਇਹਨੂੰ ਮੈਨੂੰ ਪਤਾ ਨਹੀਂ ਕੀ ਕਹਿੰਦੇ ਆ, ਤੇ ਆਂਡਾ ਗਾ ਤੇ ਬੀਫ ਆ ਤੇ ਚੀਜ਼ ਆ। ਬਾਈ ਨੇ ਉੱਤੇ ਕਹਿਣਾ, ਉੱਤੇ ਉਹਨੇ ਕਹਿਣਾ ਉੱਤੇ ਵੀ ਐਂ ਜੂਸੀ ਕਹਿ ਕਹਿ ਖਾ ਖਾਈ ਗਿਆ।
In five hundred meters, turn left on Lake Drive Northeast.
ਬਈ ਸੱਚੀ ਸਵਾਦ ਹੀ ਬਾਹਲੇ ਹੁੰਦੇ ਆ, ਕਈ ਤਰ੍ਹਾਂ ਦੇ ਆ ਜਿਹੜੇ ਇਹ ਤਿੰਨ ਚਾਰ ਆ ਜਿਹੜੇ ਬਾਹਲੇ ਸਵਾਦ ਆ। ਬਹੁਤ ਐਂਡ ਇਹ ਬ੍ਰੇਕਫਾਸਟ ਆ ਸੁਬਾਹ ਵਾਲਾ, ਇਹ ਸੁਬਾਹ ਹੀ ਮਿਲਣਾਗਾ, ਹੋਰ ਟਾਈਮ ਨਹੀਂ ਕਿਸੇ ਵੀ। ਪਹੁੰਚ ਤਾਂ ਗਏ ਆ, ਇਹਦਾ ਕੰਮ ਹੀ ਬੜਾ ਉਹ ਆ ਯਾਰ। ਪੇਪਰ ਬਣਦਾ ਇੱਥੇ, ਇਹ ਜਿਵੇਂ ਆਪਣੇ ਉੱਥੇ ਥੰਡਰ ਪਿਆ ਆ, ਇਹਨਾਂ ਦੇ ਵਿੱਚ ਲਾਉਣਾਗਾ ਛੇ ਨੰਬਰ ਦੇ। ਬੜਾ ਭੀੜਾ ਕੰਮ ਆ ਬਾਬੇ। ਪੋਲ ਆ ਗਏ ਨਾਲ ਨਾਲ ਜਮਾ, ਦੋ ਦੋ ਟ੍ਰੇਲਰ ਤੇ ਨਾਲ ਹੀ ਪੋਲ। ਹੁਣ ਪੋਲ ਵੀ ਪੁੱਠੇ ਪਾਸੇ ਆਉਣਾ, ਚੱਲ ਲਾ ਕੇ ਦੇਖਾਂ। ਆ ਦੇਖੋ ਇਹ ਚ ਲਾਉਣਾ। ਹਮ, ਸਹੀ ਲੱਗ ਗਿਆ। ਹਿਸਾਬ ਲਾ ਲਓ ਇੰਨਾ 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 ਕੁ ਥਾਂ ਗਾ। ਇੱਕ ਰੌਲਾ ਕੀ ਪੈ ਜਾਂਦਾ, ਬਾਹਰ ਚਾਨਣਾ ਹਨਾ, ਇੱਥੇ ਹਨੇਰਾ ਗਾ, ਪਿੱਛੇ ਦੀਂਦਾ ਹੀ ਨਹੀਂਗਾ। ਫਿਰ ਅਖੀਰ ਨੂੰ ਮੈਂ ਗੇਟ ਜਮਾਂ ਟਾਈਟ ਕੀਤੇ ਜੇ ਪਟਾਈਆਂ ਪਾ ਕੇ ਵੀ ਇਹਦੇ ਚ ਨਾ ਲੱਗੇ।
ਲੋਡ ਤਾਂ ਹੋ ਗਿਆ ਰੈਡੀ। ਉਹ ਕਹਿੰਦਾ ਨਾ ਪਹਿਲਾਂ ਤੂੰ ਸਕੇਲ ਹੀ ਕਰਾ ਲਿਆ, ਫੇਰ ਹੀ ਪੇਪਰ ਦਊਂਗਾ। ਮੈਨੂੰ ਪਤਾ ਵੱਧ ਹੋਣਾ, ਸੂਈ ਤਾਂ ਸੱਤਰ ਤੇ ਫਿਰਦੀ ਆ, ਸੱਤਰ ਤੇ ਸੱਤਰ ਤੇ ਪੂਰੀ ਦੇਖੋ, ਕਿਉਂਕਿ ਹੈਵੀ ਹੁੰਦਾ ਲੋਡ ਇਹ। ਬਾਕੀ ਅੱਗੇ ਖਿੱਚ ਕੇ ਦੇਖਦਾ, ਏਅਰ ਭਰ ਜਾਂਦੇ। ਐ ਹੁੰਦਾ ਜਿਹੜੀ ਸਕੇਲ ਇਕੱਠਾ ਵੇਟ ਹੁੰਦਾ ਨਾ ਜਿਹਦੇ ਤੇ ਮੰਨ ਲਓ ਹਨਾ ਵੀ ਇੱਕ ਹੀ ਹੁੰਦਾ ਕੱਲੇ ਕੱਲੇ ਐਕਸਲ ਦਾ ਨਹੀਂ। ਜਿਵੇਂ ਪਹਿਲਾਂ ਮੂਹਰਲੇ ਟਾਇਰ ਚੜਾਏ ਉਹਦਾ ਆ ਗਿਆ ਬਾਰਾਂ ਤਿੰਨ ਸੌ ਅੱਸੀ ਹਨਾ, ਫਿਰ ਆ ਸਾਰਾ ਟਰੱਕ ਚੜ ਗਿਆ, ਟ੍ਰੇਲਰ ਰਹਿ ਗਿਆ ਜਦੋਂ, ਫਿਰ ਆਇਆ ਛਿਆਲੀ ਦੋ ਸੌ ਸੱਠ। ਜੋ ਛਿਆਲੀ ਦੋ ਸੌ ਸੱਠ ਚੋਂ ਆ ਉੱਪਰ ਵਾਲਾ ਘਟਾ ਦਾਂਗੇ, ਫਰੰਟ ਵਾਲਾ, ਫਿਰ ਨਿਕਲੂਗਾ ਤੇਤੀ ਨੌ ਸੌ ਸੱਠ, ਵੀ ਡਰਾਈਵ ਐਕਸਲਾਂ ਤੇ ਸਹੀ ਹੈਗਾ। ਆਹ ਸੀਗੀ ਗ੍ਰੋਸ ਅੱਸੀ ਇੱਕ ਸੌ ਚਾਲੀ, ਠੀਕ ਆ, ਤੇ ਇਹਦੇ ਚੋਂ ਛਿਆਲੀ ਦੋ ਸੌ ਸੱਠ ਘਟਾ ਦਿਓ ਤੇ ਟ੍ਰੇਲਰ ਐਕਸਲਾਂ ਦਾ ਨਿਕਲਿਆ ਵੀ ਸਹੀ ਹੈਗਾ ਵੇਟ ਕੁੱਲ ਮਿਲਾ ਕੇ ਗੁੱਡ ਆ। ਬਾ ਹੁਣ ਉੱਥੇ ਉਹਦੇ ਕੋਲ ਦੁਬਾਰੇ ਚੱਲਦੇ ਆ, ਪੇਪਰ ਲੈਨੇ ਆ ਉਹ ਤੋਂ, ਫੇਰ ਤੁਰਦੇ ਆਂਗੇ।
Turn left on eighteenth Street North, then take the second right.
ਇਹ ਹੁੰਦਾ ਤਰੀਕਾ ਜੇ ਤੁਸੀਂ ਨੂੰ ਤੁਹਾਨੂੰ ਨਹੀਂ ਆਈਡੀਆ ਹੁੰਦਾ ਨਾ ਵੀ ਇੱਕ ਹੀ ਸਕੇਲ ਆ, ਜਿਵੇਂ ਆਪਾਂ ਪ੍ਰਾਈਵੇਟ ਸਕੇਲ ਕਰਾਉਣੇ, ਚੱਲ ਕੈਟ ਦੇ ਤਾਂ ਹੋ ਹੀ ਜਾਂਦਾ, ਉਹਦੇ ਐ ਪਹਿਲਾਂ ਫਰੰਟ ਵਾਲਾ ਟਾਇਰ ਚੜਾ ਲਓ, ਮੁੜ ਕੇ ਕੱਲਾ ਟਰੱਕ ਹਨਾ, ਟ੍ਰੇਲਰ ਦੇ ਟਾਇਰ ਜਮਾਂ ਸਕੇਲ ਦੇ ਨੇੜੇ ਲਿਆਓ, ਉੱਤੇ ਨਾ ਚੜਾਓ। ਤੇ ਇਹ ਮੁੜ ਕੇ ਆ ਟਰੱਕ ਸਾਰੇ ਚੋਂ ਫਰੰਟ ਵਾਲਾ ਘਟਾ ਦਿਓ, ਮੁੜ ਕੇ ਗ੍ਰੋਸ ਚੋਂ ਮੂਹਰਲਾ ਟਰੱਕ ਦਾ ਘਟਾ ਦਿਓ, ਉਹ ਨਿਕਲਿਆ ਹੋਊਗਾ ਬੇਟਾ। ਦੇਖੋ ਸਾਰਾ ਸਹੀ ਨਿਕਲਿਆ ਨਾ। ਹੁਣ ਦੁਬਾਰੇ ਉੱਥੇ ਹੀ ਚੱਲਦੇ ਆਂਗੇ ਉਹਦੇ ਕੋਲੇ। ਪਹਿਲਾਂ ਲੋਡ ਹੀ ਨਾ ਸਿਕਿਉਰ ਕਰ ਲਈਏ ਇੱਥੇ ਹਨਾ, ਉੱਥੇ ਫੇਰ ਉੱਚਾ ਨੀਵਾਂ ਥਾਂ। ਐਂ ਫਰਕ ਹੁੰਦਾ ਲੱਦਣ ਵਾਲਿਆਂ ਦਾ। ਹੁਣ ਇਹ ਲੱਦਣ ਨੂੰ ਮੂਹਰੇ ਵੀ ਲੱਦ ਸਕਦਾ ਸੀ ਸਾਰੇ ਹਨਾ, ਜਿਵੇਂ ਉੱਦੇ ਉਹਨਾਂ ਨੇ ਕਮਲ ਮਾਰਿਆ ਸੀਗਾ। ਆ ਦੇਖੋ ਇਹਨੇ ਮੂਹਰੇ ਚਾਰ ਲਾਤੇ, ਵਿਚਾਲੇ ਤਿੰਨ ਛੱਡ ਤੇ, ਵੀ ਹਿਲਦੇ ਤਾਂ ਹੈ ਨਹੀਂ। ਪੇਪਰ ਹੈਗਾ ਇਹ, ਜਿੱਤੋਂ ਗਾਂਹ ਕੁਛ ਬਣਨਾ ਆਪਣਾ ਪੇਪਰ ਨਹੀਂ ਹੁੰਦੇ ਜਿਵੇਂ ਬੁੱਕਾਂ ਵਾਲੇ ਹੋਰ ਉਹ ਆ। ਇਹ ਆਪਣੇ ਕੋਲ ਸਾਰੇ ਹੈਗੇ ਆ ਚਾਰ ਤੇ ਚਾਰ ਅੱਠ, ਨੌ, ਦਸ, ਗਿਆਰਾਂ ਪੀਸ ਆ ਗਏ ਤੇ ਫੁੱਲ ਵੇਟ ਆ ਜਮਾ ਅੱਸੀ ਹਜ਼ਾਰ ਗਰੋਸ ਆ ਪੂਰੀ। ਹੁਣ ਆ ਲੱਗਦੀਆਂ ਦੋ ਲਾਤੀਆਂ, ਇਹ ਡਿਲੀਵਰੀ ਮੈਂ ਹੀ ਕਰਨੀ ਹੈ ਇਹਦੀ। ਜਦੋਂ ਆਪਾਂ ਬਾਰਡਰ ਟੱਪਦੇ ਆ ਨਾ, ਐਮਬਰਸਨ ਇਧਰੋਂ ਟੱਪੂੰਗਾ ਤੇ ਨਾਲ ਨਾਲ ਹੀ ਆ ਕਿਹੜਾ ਅਲਟੋਨਾ ਕੇ ਕਾਏ ਅਲਟੋਨਾ ਮੈਨੂੰ ਲੱਗਦਾ ਸ਼ਹਿਰ ਹੈਗਾ, ਤੇ ਉੱਥੇ ਡਿਲੀਵਰੀ ਕਰਨੀ ਹੈ ਇਹਦੀ ਸੁਬਾਹ ਆਪਾਂ। ਉੱਥੇ ਤਾਂ ਮੈਂ ਅੱਗੇ ਵੀ ਗਿਆਗਾ, ਉਹਨਾਂ ਦੇ ਕੀਤੀ ਆ ਡਿਲੀਵਰੀ ਮੈਂ ਅੱਗੇ ਵੀ। ਟਰੈਕ ਇਹਨਾਂ ਨੇ ਲਿਖਿਆ ਸਪੈਸ਼ਲ ਵੀ ਇਹਦੇ ਉੱਤੇ ਖੜਾਉਣਾ ਨਹੀਂ ਟਰੱਕ। ਜਿਵੇਂ ਮੈਂ ਅੱਗੇ ਦੱਸ ਕੇ ਹਟਿਆ, ਸਲੋ ਜਮਾ ਜਦੋਂ ਜਿਹੜੇ ਫਸਦੇ ਆ ਨਾ ਟਰੱਕ, ਜਦੋਂ ਇਹਨੂੰ ਸਲੋ ਆਪਾਂ ਕ੍ਰਾਸ ਕਰਾਂਗੇ ਹਨਾ, ਤੇ ਇਹ ਬਈ ਇੰਨਾ ਲੋਹਾ ਕੂਲਾ ਹੋਇਆ ਹੋਇਆ ਹੁੰਦਾ ਹਨਾ, ਗੱਡੀਆਂ ਲੰਘ ਲੰਘ ਰੇਲ ਗੱਡੀਆਂ, ਤੇ ਦੁਬਾਰੇ ਗ੍ਰਿਪ ਹੀ ਨਹੀਂ ਬਣਦਾ, ਉਹ ਤਾਂ ਹੀ ਫਸ ਜਾਂਦੇ ਹੁੰਦੇ। ਕਦੇ ਵੀ ਇਹ ਤੇ ਜਮਾ ਸਲੋ ਨਾ ਕਰੋ, ਮਾੜਾ ਜਿਹਾ ਕਰ ਲਓ ਵੀ ਭੜਕਾਵੇ ਨਾ ਜਾਂ ਭੰਨ ਤੋੜਨਾ ਹੋਵੇ, ਕਿਉਂਕਿ ਇਹ ਜ਼ਿਆਦੇ ਕਰਦੇ ਆ ਮੁੜ ਕੇ ਬਸ ਕੰਮ ਹੋ ਗਿਆ ਸਮਝੋ ਫਿਰ।
ਬਹੁਤ ਤਕੜਾ ਕੰਮ ਆ ਇਹ। ਆਹ ਦੇਖੋ ਕਿਵੇਂ ਬਣੇ ਵੇ ਹਨ, ਸਾਰਾ ਇਹਨਾਂ ਦਾ ਹੀ ਆ, ਉਹ ਜਿਵੇਂ ਲੱਕੜ ਦਾ ਬੂਰਾ ਜਿਹਾ। ਪੁੱਛੋ ਨਾ ਕਿੰਨੀ ਕੁ ਬਹੁਤ ਤਗੜੀ ਬਿਲਡਿੰਗ ਆ। ਛੇ ਤਾਂ ਰੇਲਵੇ ਟਰੈਕ ਹੀ ਆ ਵਿੱਚ ਇਹਦੇ, ਇੱਥੇ ਛੇ ਰੇਲਵੇ ਟਰੈਕ ਚੱਲ ਰਹੇ ਆ। ਹੁਣ ਬਾ ਆਪਾਂ ਇੱਕ ਧਿਆਨ ਰੱਖਣਾ, ਜਿੱਦਾਂ ਹੀ ਬਾਰਡਰ ਕ੍ਰਾਸ ਕਰ ਲਿਆ ਨਾ, ਆਹ ਹੱਬ ਤੇ ਕਰਨਾ ਕਿਆਲੀ ਵਾਲਾ, ਤੇ ਨਹੀਂ ਉਹ ਸਕੇਲ ਵਾਲਾ ਬੈਠਾ ਹੀ ਹੁੰਦਾ, ਵੇਟ ਹੀ ਕਰਦਾ ਹੁੰਦਾ ਵੀ ਕਿਹੜੇ ਵੇਲੇ ਕੋਈ ਆਵੇ ਤੇ ਮੈਂ ਬੁੱਚਾਂ। ਉਹਦਾ ਇਹੀ ਕੰਮ ਆ ਸਾਲੇ ਦਾ। ਹੁਣ ਉਧਰੋਂ ਜੂ ਮਾਰ ਕੇ ਲਿਆਉਣੀ ਪਊ। ਲੈ ਵੀ ਚਲੋ ਚੱਲੀਏ ਸੱਜਣੋ, ਜਾਣਾ ਦਾ ਸਿੰਗਲ ਜੇ ਹਾਈਵੇ ਆ, ਬਾਰਡਰ ਸਾਰਾ ਤਿੰਨ ਪੰਜ ਸੌ ਚੌਂਤੀ ਕਿਲੋਮੀਟਰ ਆ ਇੱਥੋਂ ਐਮਰਸਨ ਵਾਲਾ। ਵਿਨੀਪੈਗ ਹੀ ਜਾਣਾ ਨਾ ਆਪਾਂ ਉਧਰ ਅਲਟੋਨਾ। ਇਧਰੋਂ ਦੀਂਦਾ ਨਹੀਂ। ਉਹ ਮੈਂ ਤਾਂ ਰੁਕ ਗਿਆ ਸੀ, ਰੇਲ ਗੱਡੀ ਟੱਪੀ ਜਾਂਦੀ ਸੀ, ਮੈਂ ਕਿਹਾ ਉੱਥੇ ਵੀ ਖੜਨਾ ਹੀ ਆ, ਦੋ ਮਿੰਟ ਇੱਥੇ ਖੜ ਜਾਂਦੇ ਆ। ਆਹ ਦੇਖੋ, ਆਹ ਛੇ ਰੇਲਵੇ ਟਰੈਕ ਇਹਨਾਂ ਦੇ ਵਿੱਚ ਚੱਲਦੇ, ਬੜਾ ਤਕੜਾ ਕੰਮ ਆ ਇਹਨਾਂ ਦਾ ਬਾਬੇ। ਐ ਹੁੰਦਾ ਕਾਹਲੀ ਦੇ ਨਤੀਜੇ ਆ, ਕਾਰ ਵਾਲਾ ਨਾ ਭਜਾ ਕੇ ਲੰਘਿਆ। ਮੈਂ ਕਹਿਣਾ ਉਹ ਨਾ ਪਿੰਡਾਂ 'ਚ ਵੀ ਸ਼ਹਿਰਾਂ 'ਚ ਛੋਟਿਆਂ 'ਚ ਸਪੀਡ ਘੱਟ ਰੱਖੋ, ਇਹ ਛੂੰਦ ਨਹੀਂ ਲੰਘ ਗਿਆ। ਉੱਥੇ ਇੱਕ ਸਪੀਡ ਘੱਟ ਸੀ ਤੇ ਮੈਂ ਤਾਂ ਕਿਤੇ ਮੇਰੇ ਕੰਨੀ ਆਉਂਦਾ ਤੇ ਲੰਘ ਗਿਆ ਇਹਦੇ ਕੰਨੀ ਉਹ ਮਾਮਾ। ਹੌਲੀ ਕਰਕੇ ਟਪਾ ਲੈਨੇ ਆ। ਬਾਕੀ ਦੇ ਵਿਊ ਦੇਖੋ। ਆਪਾਂ ਜਮਾਂ ਜਿਹੜਾ ਡਰੈਡਨ ਵਾਲਾ ਲੱਭ ਨੀ, ਉਹਦੇ ਕੋਲ ਦੀ ਲੰਘਣਾਗਾ ਵੀ ਉਧਰ ਆਈ ਟਵੰਟੀ ਨਾਈਨ ਤੇ ਜਾਣਾ ਫੇਰ। ਤੇ ਦੇਖਦਾ ਆਉਣਾ ਤਾਂ ਮੈਨੂੰ ਲੱਗਦਾ ਵਾਪਸੀ ਆ ਲੋਡ ਆਪਾਂ ਪਰਸੋਂ ਲੈ ਕੇ, ਤੇ ਦੇਖਦਾ ਜੇ ਤੇਲ ਭਰਾਉਣ ਦਾ ਉਹਨੂੰ ਮੂਡ ਬਣਿਆ। ਆਹ ਦੇਖੋ ਨਾਰਥ ਡਕੋਟਾ ਦਾ ਸਾਈਨ ਆ ਗਿਆ ਨਾ, ਤਾਂ ਲੱਗਿਆ ਹੋਇਆ ਬ੍ਰਿਜ ਤੇ।
In one kilometer, turn right on North Washington Street.
ਦੇਖੋ Extension street. ਜਿਉਂ ਮੈਂ ਆਉਂਦਾ ਤੁਰਿਆ ਲੋਡ ਚੱਕ ਕੇ ਹਨਾ, ਇੱਕ ਥਾਂ ਤੇ ਵੀ ਨਹੀਂ ਬ੍ਰੇਕ ਲਏ। ਇੱਕ ਥਾਂ ਰੁਕਣ ਲੱਗਿਆ ਸੀਗਾ ਤੇ ਉੱਥੇ ਉਹ ਐਗਜ਼ਿਟ ਹੀ ਉਹਨਾਂ ਨੇ ਬੰਦ ਕਰਿਆ ਪਿਆ ਸੀਗਾ ਰੈਸਟ ਏਰੀਏ ਦਾ। ਫਿਰ ਮੈਂ ਕਿਹਾ ਚੱਲ ਸੀਰਾ ਸਿਆਂ ਖਿੱਚੀ ਚੱਲ, ਕਿਉਂਕਿ ਡਿਲੀਵਰੀ ਤਾਂ ਸੁਬਾਹ ਅੱਠ ਵਜੇ ਹੀ ਆ ਇੱਥੇ ਅਲਟੋਨਾ ਵਾਲੀ, ਬਾਰਡਰ ਤੋਂ ਤੀਹ ਚਾਲੀ ਕਿਲੋਮੀਟਰ ਹੀ ਹੈਗਾ ਉਧਰ ਨੂੰ। ਦੇਖਦੇ ਆ ਕੀ ਬਣਦਾ ਬਾਈ। ਇੱਕ ਇਦੋਂ ਪਹਿਲਾਂ ਸ਼ਹਿਰ ਲੰਘ ਕੇ ਗਿਆ, ਐਡਾ ਕੁ ਸੋਹਣਾ ਸੀ ਨਾ ਜਿੰਨਾ ਵੀ ਕਹਦੇ, ਜਿਵੇਂ ਆਹ ਨੀ ਗਾ ਹਨਾ ਲਾਈਟਾਂ ਲੂਟਾਂ ਲੱਗੀਆਂ ਹੋਰ, ਉਹ ਐਂ ਜਮਾ ਕਿੱਲ ਹੀ ਸੀਗਾ, ਕਿੱਲ ਮੇਖਾਂ। ਆਹ ਦੇਖੋ ਇਲੈਕਟ੍ਰੀਕਲ ਕਾਰਾਂ ਵਾਸਤੇ। ਮਨ ਬਣਾ ਹੀ ਲਿਆ, ਮੈਂ ਕਿਹਾ ਚੱਲ ਰੁਕਦੇ ਆ, ਟਾਈਮ ਖੁੱਲਾ ਆਪਣੇ ਕੋਲੇ ਹਨਾ। ਹਜੇ ਅੱਠ ਦਸ ਕੀ ਹੋਏ ਹੈਗੇ ਤੇ ਸਾਰੀ ਲੋਕੇਸ਼ਨ ਰਹਿ ਗਈ ਆਪਣੀ ਅੱਸੀ ਕਿਲੋਮੀਟਰ ਸਤਾਸੀ। ਨਾਲੇ ਸ਼ੀਸ਼ੇ ਸ਼ੂਸ਼ੇ ਸਾਫ਼ ਕਰ ਲੈਨੇ, ਨਾਲੇ ਤੇਲ ਭਰਾ ਲੈਨੇ ਆ।
ਪਰਸੋਂ ਨਾ ਭਰਾਉਣਾ ਪਊਗਾ। ਪਰ ਬਾਬੇ ਠੰਡ ਬਹੁਤ ਹੋ ਗਈ ਆ, ਜਿੰਨੀ ਵੀ ਕਹਿ ਦੇ ਫੀਲ ਚ ਲਾਈਕ ਦੋ ਹੀ ਰਹਿ ਗਿਆ ਸਾਰਾ, ਕਿਉਂਕਿ ਸਨੋ ਪੈ ਗਈ ਆ ਨਾ ਇੰਨੀ ਜ਼ਿਆਦੇ। ਤੇ ਬਸ ਆ ਸਟਾਰਮ ਹੁਣ ਇੱਧਰ Manitoba ਚ ਵੀ ਦੱਸਿਆ ਗਿਆ, ਉਧਰੋਂ ਦੂਜੀ ਸਾਈਡ ਨੂੰ ਜਿੱਧਰ ਆਪਣੇ ਪਿੰਡ ਜੇ ਨਹੀਂ ਵਾਲੇ, ਤੇ ਇੱਧਰ ਵੀ ਆ ਸਕਦਾ ਸਟਾਰਮ।
Take the ramp ahead.
ਨਾ ਮੇਰੀ ਪਤਾ ਨਹੀਂ ਆਦਤ ਮਾੜੀ ਆ ਕਿ ਚੰਗੀ ਆ ਹਨਾ। ਤੁਹਾਨੂੰ ਮੈਂ ਜੈਕਟਾਂ ਗਿਣਾਵਾਂ ਕਿੰਨੀਆਂ ਲੈ ਕੇ ਰੱਖੀਆਂ ਵੀਆਂ ਟਰੱਕ 'ਚ। ਇੱਕ, ਦੋ, ਤਿੰਨ, ਠੀਕ ਆ, ਚਾਰ, ਪੰਜ, ਛੇ, ਛੇ ਤਾਂ ਆਹ ਪੰਗਾਂ ਗਾ, ਠੀਕ ਆ। ਤੇ ਵੀ ਕਿੱਦਾਂ ਦਾ ਵੈਦਰ ਉਦਾਂ ਦੇ, ਤੇ ਆਹ ਸਾਰੇ ਕੱਪੜੇ ਆ ਇਹਦੇ ਚ ਭਰੇ ਵੇ ਆ, ਕੱਲਾ ਥੱਲੇ ਪਾਣੀ ਦਾ ਕੇਸ ਆ, ਬਾਕੀ ਸਾਰੇ ਕੱਪੜੇ। ਇੱਕ ਅੱਧੀ ਜੈਕਟ ਮੈਨੂੰ ਪਤਾ ਇੱਥੇ ਹੀ ਪਈ ਹੋਊਗੀ, ਲੋਅਰ ਹਨਾ, ਹੋਰ ਲੱਲਾ ਭੱਲਾ ਬਹੁਤ ਸਮਾਨ ਆ, ਇਕੱਠਾ ਕਰ ਲੈਣਾ। ਹੁਣ ਅੱਜ ਟਾਈਮ ਹੈਗਾ ਆਹ ਜੈਕਟ ਦਾ, ਐਂ ਹੁੰਦਾਗਾ ਹੁਣ ਜਿਵੇਂ ਕਿਤੇ ਉੱਤੇ ਪਾਉਣੀ ਆ ਵੇਅਰ ਹਾਊਸ ਤੇ, ਆਹ ਸੇਫਟੀ ਵੈਸਟ ਆ ਇੱਕ ਹਿਸਾਬ ਦੀ, ਇਹ ਪਾ ਲਈਦੀ ਆ। ਹੁਣ ਜਿਵੇਂ ਠੰਡ ਆ ਤੇ ਆਹ ਮੋਟੀ ਆ ਵਿੱਚੋਂ, ਇਹ ਹੁਣ ਚੱਲੂਗੀ। ਤੇ ਮੈਂ ਜਿਵੇਂ ਆਹ ਨੀ ਗੀ, ਇਹ ਸੋਹਣੀ ਐ, ਫਰੇਟ ਲਾਈਨਰ ਤੋਂ ਮਿਲੀ ਸੀ ਮੈਨੂੰ, ਬਹੁਤ ਟਾਈਮ ਕੱਟ ਗਈ ਇਹ। ਇਹਨੂੰ ਇੱਥੇ ਤੈਅ ਲਾ ਕੇ ਫਸਾਤੀ, ਇੱਥੇ ਨਾਲ ਤਾਂ ਡਿੱਗਦੀਆਂ ਨਹੀਂ। ਤਿੰਨ ਹੋ ਗਈਆਂ ਇੱਥੇ, ਤਿੰਨ ਆ ਪਈਆਂ। ਕਿਆ ਕਹੋਗੇ? ਪਹਿਲਾਂ ਹੁਣ ਟੋਪੀ ਵੀ ਲੱਭਾਂ ਯਾਰ, ਸੱਚ ਬਣ ਗਈ ਗੱਲ, ਟੋਪੀ ਵੀ ਲੱਭ ਗਈ। ਇਹ ਪਿਛਲੇ ਸਾਲਾਂ ਦੀ ਰੱਖੀ ਵੀ ਸੀ, ਇਹ ਨਹੀਂ ਐਤਕੀ ਲੈ ਕੇ ਆਇਆ। ਆਹੀਂ ਇੱਕ ਦੋ ਹੋਰ ਪੰਗਾਂ ਆਈਆਂ। ਹੁਣ ਬਾ ਜੈਕਟ ਪਾ ਲਗੇ, ਫੇਰ ਭਰੀਏ ਤੇਲ। ਕਰ ਦੋ ਕਹਿੰਦੇ ਕਾਰਡ ਸਵਾਈਵ ਮਿੱਤਰੋ। ਓਏ ਹੋਏ ਹੋਏ ਹੋਏ, ਨਹੀਂ ਚੱਲ ਪਿਆ, ਚੱਲ ਪਿਆ ਓਏ। ਮੈਨੂੰ ਤਾਂ ਇਹ ਸੀ ਧੋਖਾ ਦੇ ਗਿਆ ਵੀ ਅੰਦਰੋਂ ਚਲਵਾ ਕੇ ਲਿਆਉਣਾ ਪਊ। ਜੇ ਉਹ ਕੰਮ ਕਰ ਜਾਂਦਾ ਫਿਰ ਆਪਾਂ ਤੇਲ ਵੀ ਨਹੀਂ ਭਰਨਾ ਸੀਗਾ। ਮੈਂ ਲਾ ਹੋ ਗਿਆ ਕੰਮ ਉਹੀ ਆ ਰੀ ਐਂਟਰ। ਕਿਆ ਚੱਕਰ ਹੈ, ਫੇਰ ਨਹੀਂ ਮੈਂ ਜਾਣਾ ਸੀਗਾ। ਰੀਫਰ ਤਾਂ ਬੰਦ ਹੀ ਆ, ਉਹ ਚ ਤਾਂ ਤੇਲ ਕਾਹਦੇ ਵਾਸਤੇ ਭਰਾਉਣਾ ਆਪਾਂ। ਬਾ ਹੁਣ ਆਹ ਕੱਟਣਾ ਪਊਗਾ। ਅੱਠ ਪੰਜ ਛੇ ਇਹ ਤੋਂ ਨਾ ਮੈਨੂੰ ਉਹ ਪਾਸਵਰਡ ਦੇਖਣਾ ਪਊ। ਕੱਲ ਦਾ ਭਰਿਆ ਹੋਇਆ ਸੀਗਾ ਫਾਰਗੋ ਤੋਂ, ਤੇ ਅੱਜ ਪੰਗਾ ਇੱਕ ਸੌ ਤੇਈ ਗੈਲਨ ਆ ਉੱਤੇ ਪੁਆਇੰਟ ਆ। ਇਹ ਪਿਆ ਚਾਰ ਸੌ ਇਕੱਤੀ ਡਾਲਰਾਂ ਦਾ ਯੂ ਐਸ ਡੀ ਦਾ। ਪੰਪ ਨੰਬਰ ਹੈਗਾ ਇੱਕੀ, ਮੈਨੂੰ ਯਾਦ ਰੱਖਣਾ ਸਾਰਿਆਂ ਨੇ। ਚਲੋ ਲੋਕ ਇੱਥੇ ਵੀ ਸੁੱਤੇ ਪਏ ਆ ਕਿ ਬਾਬੇ। ਵਾਹਿਗੁਰੂ। ਚੱਕੋ ਥਰਮੋਸ ਤੇ ਧੋ ਕੇ ਲਿਆ ਅੱਗੇ। ਉਹਨੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਤੇ ਨਾਲ ਦੀ ਨਾਲ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ। ਤੇ TikTok ਤੇ Insta, Facebook ਸਾਰੇ ਕਿਤੇ ਸੇਮ ਹੀ ਨਾਮ ਆਗਾ। ਕੱਲਾ ਆਪਣਾ ਹੈਗਾ ਉੱਤੇ Snapchat ਤੇ ਸੀਰਾ ਅੰਡਰਸਕੋਰ ਸਿੱਧੂ ਦੋ ਹਜ਼ਾਰ ਉੱਨੀ ਆਗਾ। ਕਰੋ ਵੀਰ ਬਣ ਕੇ ਸਬਸਕ੍ਰਾਈਬ। ਆਹ ਦੇਖ ਪੁਰਾਣਾ ਕੈਨਵਰਥ ਆ, ਕਿੱਡਾ ਸੋਹਣਾ ਲੱਗਦਾ ਦੇਖੋ, ਜੱਚਦਾ ਨਾ।
ਐ ਹੁੰਦੇ ਆ ਟਰੱਕ। ਐਡਾ ਵੀ ਮੈਂ ਵਿਹਲਾ ਨਹੀਂ ਜਿੰਨਾ ਮੈਂ ਟਾਈਮ ਖਰਾਬ ਕਰੀ ਜਾਂਦਾ। ਬਾਂਦਰੋਂ ਰਸੀਦ ਚੱਕਣੀ ਆ ਤੇ ਨਾਲੇ ਥਰਮੋਸ ਧੋ ਲਿਆਉਣੇ ਆ। ਧੋਣ ਨੂੰ ਤਾਂ ਹੁਣ ਟਰੱਕ 'ਚ ਵੀ ਪਾਣੀ ਹੈਗਾ, ਪਰ ਨਾ ਯਾਰ ਉਹ ਗੱਲ ਨਹੀਂ ਬਣਦੀ ਜਿੰਨੀ ਇੱਥੇ ਗਰਮ ਗਰਮ ਪਾਣੀ ਨਾਲ ਗੱਲ ਬਣਦੀ ਹੈ ਜਿਹੜੀ। ਹੁਣ ਆਪਣੇ ਏਡੇ ਮੋਟੇ ਕੱਪੜੇ ਪਾਏ ਆ ਤੇ ਆਹ ਦੇਖ ਬਈ, ਸੂਰ ਖਾਂਦੇ ਆ ਤੇ ਮੈਸਾਂ ਹਨਾ ਗਾਵਾਂ, ਦੇਖ ਕਿਵੇਂ ਫਿਰਦਾ ਗਾ ਨੀਕਰ 'ਚ ਹੀ। ਤੇ ਇਹੀ ਤੇ ਹੋਰ ਨੇ ਟਰੱਕ ਛੱਡਿਆ ਹੁੰਦਾ, ਦੇਖੋ ਆਇਲਾਂ 'ਚ ਹੀ ਛੱਡ ਕੇ ਗਿਆ, ਡੇਂਜਰਸ ਗੁੱਡ ਦਾ ਲੋਡ ਆ ਤੇ ਉਵੇਂ ਹੀ ਅੰਦਰੋਂ ਆਇਆ ਬਈ। ਮੈਥੋਂ ਪਹਿਲਾਂ ਦਾ ਖੜਾ, ਆਪਾਂ ਤੇਲ ਭਰਾ ਕੇ ਵੀ ਅੱਗੇ ਖਿੱਚਤਾ। ਤੇ ਅੱਜ ਕੱਲ ਆਪਣੇ ਵਾਲਿਆਂ ਦੀ ਵੀਡੀਓ ਉਹਦੀ ਬਣ ਜਾਂਦੀ ਆ, ਆਪਣੇ ਬੰਦੇ ਫੇਰ ਵੀ ਝੇਪ ਕਮਾਉਂਦੇ ਆ। ਪਾਣੀ ਚੱਕਤਾ ਠੰਡ ਹੋਣ ਕਰਕੇ ਜਿਹੜਾ ਇੱਥੇ ਪਿਆ ਹੁੰਦਾ ਸੀ, ਕਿਉਂਕਿ ਨਹੀਂ ਉਹ ਫਰੀਜ਼ ਹੋ ਜਾਣਾ ਸੀ ਸ਼ੇਰੋ ਫਰੀਜ਼। ਐਚ ਆਈਸ ਆ ਜਿਹੜੇ ਬੰਦੇ ਨਹੀਂ ਫੜਦੀ, ਉਹ ਐਚ ਤਾੜੀ ਵੀ ਆਈਸ ਵਾਲੇ। ਇਕੱਈ, thank you. ਆਰੇ ਆ ਯੂਨਿਟ ਨੰਬਰ ਹੁੰਦਾ ਇੱਥੇ, ਆ ਦੇਖੋ ਅੱਠ ਪੰਜ ਛੇ। ਆ ਡੋਰ ਨਾ ਬੰਦ ਕਰਤਾ ਹੋਵੇ ਇਹਨਾਂ ਨੇ। ਨਹੀਂ, ਖੁੱਲਾ ਖੁੱਲਾ। ਇਹ ਵੈਸੇ ਐ ਕਰਦੇ ਨਹੀਂ ਹੁੰਦੇ, ਉਦੋਂ ਕਰ ਦਿੰਦੇ ਜਿਵੇਂ ਆਪਾਂ ਉੱਤੇ ਜਾਂਦੇ ਹੋਇਆਂ ਤੋਂ ਸੀ ਨਾ ਵੀ ਹਵਾ ਜ਼ਿਆਦਾ ਚੱਲਦੀ ਸੀ, ਫਿਰ ਐਡੀ ਵੀ ਨਹੀਂ ਹਿੰਮਤ ਨਾ ਜੇ ਕੋਈ ਲੰਘਦਾ ਤੇ ਵੀ ਉਹ ਕਰਦੇ, ਬੰਦ ਹੀ ਕਰਦੇ। ਹੁਣ ਮੈਂ ਨਾ ਵਾਸ਼ ਬੇਸ਼ਨ ਤੇ ਹੱਥ ਧੋਈ ਜਾਂਦਾ ਸੀ ਅੰਦਰ, ਤੇ ਗੋਰੇ ਨੇ ਉਹ ਬਿੰਨ ਖਾਲੀ ਕੀਤੇ ਪਏ ਸੀਗੇ, ਉਹਨਾਂ 'ਚ ਬੈਗ ਲਾਉਣ ਵਾਲੇ ਸੀਗੇ। ਉਹ ਮੈਂ ਭੁਲੇਖੇ ਨਾਲ ਜੋ ਸਿੱਟਣ ਲੱਗਿਆ ਨਾ, ਮੈਨੂੰ ਪਤਾ ਨਹੀਂ ਸੀ ਵੀ ਇਹ ਥੱਲੇ ਹੈ ਨਹੀਂ, ਉਹ ਥੱਲੇ ਡਿੱਗ ਪਿਆ। ਤੇ ਉਹ ਕਿਤੇ ਗੋਰਾ ਆ ਗਿਆ ਉਧਰੋਂ, ਮੈਂ ਚੱਕੀ ਜਾਂਦਾ ਸੀ ਹਨਾ, ਉਧਰੋਂ ਉਹ ਆ ਗਿਆ ਉੱਤੇ, ਉਹ ਬਾਈ thank you thank you ਕਰੀ ਗਿਆ ਹਨਾ। ਇਹ ਫਰਕ ਹੁੰਦਾ। ਤੇ ਮੇਰਾ ਉਹਦੇ 'ਚ ਕੀ ਗਿਆ, ਮੈਂ ਹੀ ਸਿੱਟਿਆ ਸੀਗਾ ਵੀ ਜਿੱਥੇ ਆਪਾਂ ਮਾੜਾ ਮੋਟਾ ਜੇ ਗੰਦ ਪਿਆ ਗਿਆ ਤਾਂ ਉਹਨੂੰ ਸਾਫ਼ ਕਰਦੇ ਆ, ਕੋਈ ਫਰਕ ਨਹੀਂ ਪੈਂਦਾ ਹੁੰਦਾ। ਕਹਿਣ ਦਾ ਮਤਲਬ ਇਹ ਖੜਾ ਆਪਣਾ ਝੋਟਾ, ਐਕਸਲ ਮੂਵ ਕਰਨੇ ਆ ਇਹਦੇ ਉੱਥੇ ਬਾਰਡਰ ਤੇ ਜਾ ਕੇ, ਐ ਨਹੀਂ ਪਤਾ ਸਕੇਲ ਖੋਲੀ ਬੈਠਾ ਹੋਵੇ, ਤਾਂ ਕਰਕੇ ਇਹਨੂੰ ਉੱਥੇ ਆ ਕੇ ਮੂਵ ਕਰਦੇ ਆ। ਪਿੰਨ ਤਾਂ ਸਹੀ ਆ। ਇਹ ਗੱਲਾਂ ਤੇ ਇਹ ਬਾਤਾਂ। ਹੁਣ ਜਿਵੇਂ ਬਾਰਡਰ ਕਲੀਅਰ ਹੋ ਗਿਆ ਸੀ ਨਾ, ਉਹਨਾਂ ਨੇ ਆਪਾਂ ਨੂੰ ਭੇਜਤਾ ਤੇ ਇਹ ਆਪਾਂ ਬਸ ਇੱਥੇ ਆਪਦਾ ਉਹ ਸਾਰਾ ਕੁਝ ਭਰ ਦੇਣਾਗਾ ਜਿਹੜਾ ਉਹਨਾਂ ਨੇ ਭੇਜਿਆ। ਕਈ ਕੰਪਨੀਆਂ ਦੇ ਇਹ ਨਹੀਂ, ਉਹਨਾਂ ਨੂੰ ਪ੍ਰਿੰਟ ਆਊਟ ਹੀ ਕਢਾਉਣੇ ਪੈਂਦੇ ਹੈਗੇ। ਆਹ ਸਟਿੱਕਰ ਆਪਣਾ ਆਪਦਾ ਹੁੰਦਾ ਕੰਪਨੀ ਦਾ। ਕਈ ਕੰਪਨੀਆਂ ਨਹੀਂ ਉਹ ਕਰਦੀਆਂ ਖਰਚਾ, ਕਿਉਂਕਿ ਖਰਚਾ ਕਾਫੀ ਆ, ਪ੍ਰਿੰਟ ਕਰਾਉਣੇ ਆ ਨਾ ਹੋਰ ਪੈਂਦਾ ਤਾਂ ਉਹ ਵੀ ਮਹਿੰਗਾ ਹੀ ਆ ਜੇ ਦੇਖਿਆ ਜਾਵੇ, ਪਰ ਉਹ ਇਹ ਥੋੜਾ ਜੰਗੀ ਪੱਧਰ ਵਾਲਾ ਕੰਮ ਹੁੰਦਾ ਵੱਡੀਆਂ ਕੰਪਨੀਆਂ ਦਾ। ਇਹ ਚੱਕਰ ਖੜ ਜੋ ਇਹਨੂੰ ਭਰ ਲਗੇ ਫੇਰ ਮਿਲਦਾ। ਜਿਹੜੇ ਜਿਹੜਾ ਵਿੰਡਸ਼ੀਲਡ ਆ ਨਾ ਆਪਣੀ, ਇਹ ਹੁਣ ਦੀ ਨਹੀਂ, ਇਹਨੂੰ ਹੋ ਗਏ ਮਤਲਬ ਤਿੰਨ ਕੁ ਸਾਲ ਹੋ ਗਏ ਆ, ਇਹ ਵਧੀਆ ਚੱਲੀ ਜਾਂਦੀ ਆ। ਇਹ ਚ ਦੋ ਤਿੰਨ ਥਾਂ ਤੇ ਤਰੇੜਾਂ ਵੀ ਪੈ ਗਈਆਂ ਵੀ ਬੱਟੀਆਂ ਬੁੱਟੀਆਂ ਵੱਜ ਗਏ ਹਨਾ। ਇਹ ਹੈ ਥੋੜੀ ਜਿਹੀ ਜਾਲੀ ਆ। ਹੁਣ ਆਹ ਦੇਖੋ ਸ਼ੀਸ਼ੇ ਦੇ ਵਿੱਚ ਦੀ ਹਨਾ ਦਾਣੇ ਦੀਂਦੇ ਆਗੇ। ਇਹ ਆਫਟਰ ਮਾਰਕੀਟ ਹੁੰਦੀ ਹੈ, ਉਦੋਂ ਵੀ ਜਾਲੀ ਪਾਤੀ ਕਿਸੇ ਨੇ ਕੰਜਰ ਦੇ ਨੇ, ਜਿੱਤੋਂ ਵੀ ਪਵਾਈ ਸੀ ਉਦੋਂ ਮੈਨੂੰ ਚੇਤਾ ਨਹੀਂ ਹੁਣ ਕਿੱਥੋਂ ਹਨਾ ਚੇਂਜ ਕਰਾਈ ਸੀ।
ਪਤਾ ਮੈਨੂੰ ਲੱਗ ਗਿਆ ਫਿਰ ਮੈਂ ਹੁਣ ਕੀ ਕਹੇ ਨਾ ਮੱਥਾ ਲਾਉਣਾ ਹਨਾ। ਹੁਣ ਜਦੋਂ ਇਹਨੂੰ ਚੇਂਜ ਕਰਾਉਣੀ ਪਊ, ਕਿਉਂਕਿ ਜਿਹੜੀਆਂ ਇਹ ਚ ਤੇੜਾਂ ਗਈਆਂ ਹਨਾ, ਹੁਣ ਜਦੋਂ ਹੀਟ ਛੱਡਾਂਗੇ ਠੰਡ ਹੋਈ ਜਾਂਦੀ ਹੈ ਜਿਵੇਂ ਜਿਵੇਂ, ਤੇ ਉਹ ਬਾਅਦ ਹੀ ਆਣੀਆਂ। ਇੰਨਾ ਟਾਈਮ ਕੋਈ ਕੱਢਦਾ ਨਹੀਂ, ਕਿਉਂਕਿ ਨਾ ਇਹ ਟੁੱਟਣ ਦਾ ਕਾਰਨ ਕੀ ਹੁੰਦਾ, ਜਦੋਂ ਆਪਾਂ ਕਿਸੇ ਦੇ ਉੱਤੇ ਚੜਾ ਕੇ ਬਾਹਲਾ ਚਲਾਉਣੇ ਆ, ਟੇਲ ਗੇਟਿੰਗ ਕਰਦੇ ਆ ਹਨਾ, ਤੇ ਉਹ ਮੂਹਰੋਂ ਕੋਹ ਨਾ ਕੋਹ ਵੱਜ ਹੀ ਜਾਂਦਾ ਸਾਲਾ ਉਦੋਂ। ਤੇ ਮਾੜੇ ਪਿੱਛੇ ਰੱਖ ਕੇ ਚਲਾਓ ਹਨਾ, ਜਾਂ ਮੂਹਰੇ ਕਈ ਵਾਰੀ ਕੋਈ ਰੋਡ ਤੇ ਚੜ੍ਹ ਰਿਹਾ ਨਾ ਕੋਈ ਟਰੱਕ ਜਾਂ ਗੱਡੀ, ਵੀ ਉਹ ਦੇਖ ਲਓ ਵੀ ਉਹਦੀ ਰੋਡ ਕਿੱਦਾਂ ਦੀ ਆ, ਪਤਾ ਲੱਗ ਹੀ ਜਾਂਦਾ ਵੀ ਹਨਾ service road ਤੋਂ ਉਹਦੇ ਟਾਇਰਾਂ 'ਚ ਲਾਜ਼ਮੀ ਫਸਿਆ ਹੋਇਆ ਹੁੰਦਾ ਕੋਈ ਨਾ ਕੋਈ।
Turn right at the stop sign, then take the first left.
ਜਿਹੜਾ ਆ ਵੀ ਟੁੱਟਿਆ ਸੀ ਉਹਨੇ ਹੀ ਮਾਰਿਆ ਸੀਗਾ ਆਪਣਾ ਕੈਂਸਸ ਸਿਟੀ ਐਂ ਡੰਪ ਵਾਲਾ ਚੜਿਆ ਹਨਾ, ਮੈਂ ਬਹੁਤ ਪਿੱਛੇ ਵੀ ਕੀਤਾ, ਉਦੋਂ ਨੂੰ ਗੋਲੀ ਵਾਂਗੂ ਚੱਲ ਗਿਆ ਉਹ। ਆਹਾ ਮੇਰੇ ਪਿੰਡ ਵਾਲੇ ਤਾਂ ਦੱਸ ਸਕਦੇ ਆ, ਨੇੜੇ ਤੇੜੇ ਵਾਲੇ, ਜਮਾ ਗੰਗਾ ਵਾਲੇ ਭੱਠੇ ਦੀ ਫੀਲ ਆਉਂਦੀ ਆ ਨਾ, ਉਹ ਵੀ ਐਂ ਹੀ ਚੱਲਦਾ ਹੁੰਦਾ ਗੰਗਾ ਵਾਲਾ। ਹੁਣ ਤਾਂ ਪਤਾ ਨਹੀਂ ਚੱਲਦਾ ਕਿ ਨਹੀਂ, ਪਹਿਲਾਂ ਐਂ ਹੀ ਸੀਗਾ। ਜਾਂ ਐਂ ਆਪਣੇ ਪੰਜਾਬ 'ਚ ਜਿਹੜੇ ਵੀ ਜਾਂ ਭੱਠੇ ਦੇਖਦੇ ਹੋ ਤੁਸੀਂ ਹਰ ਇੱਕ ਥਾਂ ਐਂ ਹੀ ਚੱਲਦੇ ਹੁੰਦੇ ਆ ਨਾ। ਇਹ ਭੱਠਾ ਨੀ ਗਾ, ਇੱਥੇ ਬਣਦੀ ਆ ਸ਼ੂਗਰ ਖੰਡ। ਸ਼ਾਇਦ ਮੈਂ ਅੱਗੇ ਵੀ ਦੱਸਿਆ ਹਨਾ। ਇਹ ਕੀ ਹੁਣ ਇਹਨਾਂ ਨੇ ਇੱਧਰ ਢੇਰ ਮਾਰਨ ਲੱਗ ਜਾਣੇ, ਜਿਵੇਂ ਆਪਾਂ ਤੂੜੀ ਦੇ ਕੁੱਪ ਨਹੀਂ ਬੰਨ੍ਹਦੇ ਹੁੰਦੇ, ਉਸ ਲੋਟ ਇਹਨਾਂ ਨੇ ਹੁਣ ਸ਼ਾਗਮਲ ਇਕੱਠੇ ਕਰਨ ਲੱਗ ਜਾਣੇ ਆ। ਕੀ ਹੁੰਦੇ ਚੁਕੰਦਰ ਜੇ ਕੀ ਕਹਿੰਦੇ ਯਾਰ, ਮੈਨੂੰ ਚੇਤਾ ਨਹੀਂ ਆ ਰਿਹਾ ਨਾ, ਵੀ ਉਹਨਾਂ ਦੀ ਸ਼ੂਗਰ ਬਣਦੀ ਆ, ਕੋਈ ਗੰਨੇ ਗੁੰਨੇ ਦੀ ਨਹੀਂ ਸ਼ੂਗਰ ਇਹ। ਤੇ ਤਾਂ ਹੀ ਇੱਥੋਂ ਵਾਲੀ ਸ਼ੂਗਰ ਇੰਨੀ ਡੇਂਜਰ ਆ ਗਈ। ਆਹ ਦੇਖੋ ਅੱਜ ਹਵਾ ਇੱਧਰ ਨੂੰ ਆ ਗਈ ਤੇ ਹਵਾ ਵੀ ਠੀਕ ਆ। ਕੱਲ ਤਾਂ ਆਹ ਜਿੰਨਾ ਕੁ ਉੱਚਾ ਜਾਂਦਾ, ਕੱਲ ਤਾਂ ਐ ਥੱਲੇ ਡਿੱਗੀ ਜਾਂਦਾ ਸੀ ਤੇਜ਼ ਤੇਜ਼ ਸਾਰਾ। ਦੀਂਦਾ ਤਾਂ ਹੋਣਾ ਨਹੀਂ ਤੁਹਾਨੂੰ ਕਿਉਂਕਿ ਹਨੇਰਾ ਬਾਹਲਾ ਹਨਾ, ਨਾਲੇ ਲਾਈਟਾਂ ਵੀ ਚਲਾਈਆਂ ਹੋਈਆਂ, ਭਾਵੇਂ ਦੀਂਦਾ ਨਹੀਂ। ਉਹ ਫਲੈਸ਼ ਲਾਈਟ ਜੀ ਇਹਦੀ ਜਗਾ ਨਹੀਂ ਸਕਦੇ ਕਿਉਂਕਿ ਇੱਥੇ ਬਾਰਡਰ ਤੇ ਆ ਆਫੀਸਰ ਕੋਲੇ। ਤੇ ਮੂਹਰੇ ਆਪਣੇ ਇੱਕ ਵੀ ਟਰੱਕ ਹੈ ਨਹੀਂ ਸ਼ੇਰੋ, ਇੱਕ ਵੀ। ਹੁਣ ਆਹ ਤਿੰਨ ਬੂਥ ਆ ਹਨਾ, ਇੱਕ ਹੀ ਖੁੱਲ੍ਹਾ ਹੈਗਾ।
Continue on the current road.
ਇੱਥੇ ਸਟਾਪ ਕਰ ਲਓ ਥੋੜਾ ਟਾਈਮ ਵੇਟ ਕਰਕੇ, ਜੇ ਲਾਈਟ ਗ੍ਰੀਨ ਹੁੰਦੀ ਆ ਤਾਂ ਠੀਕ ਆ, ਨਹੀਂ ਐਂ ਖਿੱਚ ਦਾਂਗੇ। ਹੋ ਗਈ। ਏਅਰਪੋਰਟ ਲਾਉਣੇ ਭੁੱਲ ਹੀ ਗਿਆ ਸੀਗਾ।
Hello, bonjour.
Hello sir.
Where do you live?
Winnipeg.
How long were you outside Canada?
Uh, two day.
Okay, where did you deliver?
I'm a deliver at Mankato, Minnesota, and pick up a clerk at uh, Minnesota.
And what are you hauling today?
This is a paper roll.
Where is it going to?
Uh, Altona.
Any firearms or weapons?
No, sir.
Alcohol or tobacco?
No.
Packages or parcels picked up?
No.
Shopping of any kind?
No.
Have a good day.
Thank you.
ਆਪ ਹੀ ਦੱਸੀ ਗਿਆ ਵੀ ਆਹ ਤੇਰੇ ਕੋਲੇ, ਆਹ ਤੇਰੇ ਕੋਲੇ। ਮੈਂ ਕਿਹਾ ਹਾਂ। ਬਾ ਇੱਥੇ ਖਿੱਚ ਕੇ ਨਾ, ਆ ਪਾਰਕਿੰਗ ਹੀ ਆ, ਲੈਫਟ ਸਾਈਡ ਆ ਜਿਹੜੀ, ਬਾ ਇੱਥੇ ਖਿੱਚ ਕੇ ਐਕਸਲ ਮੂਵ ਕਰਿਆ ਮਾ, ਹੋਰ ਤਾਂ ਕੋਈ ਨਹੀਂ ਕਰਨਾ। ਸਕੇਲ ਤਾਂ ਬੰਦ ਹੀ ਆ, ਪਰ ਕੀ ਪਤਾ ਹੁੰਦਾ ਨਾ ਉੱਥੇ ਜਾਂਦਿਆਂ ਨੂੰ ਖੋਲਤੀ ਤਾਂ ਕੀ ਕਰਾਂਗੇ। ਜਿਹੜੀ ਟਰੱਕ ਦੀ ਐਕਸਟਰਾ ਚਾਬੀ ਇੱਕ ਤਾਂ ਵਿੱਚ ਹੀ ਲੱਗੀ ਆ ਸਟਾਰਟ, ਦੂਜੀ ਮੈਂ ਇੱਥੇ ਟੰਗੀ ਵੀ ਹੁੰਦੀ ਆ ਲੌਗ ਬੁੱਕ ਦੇ ਨਾਲ, ਨਾਲੇ ਬੰਦਾ ਭੁੱਲਦਾ ਨਹੀਂ ਐ ਉਤਰਨ ਲੱਗਿਆ ਹਨਾ, ਜੇਬ 'ਚ ਪਾ ਕੇ ਬੰਦਾ ਉਤਰ ਜਾਂਦਾਗਾ। ਊਂ ਤਾਂ ਆਪਣੀ ਇੱਕ ਤਿੰਨ ਚਾਬੀਆਂ ਆਈਆਂ ਚਾਰ, ਤੇ ਇੱਕ ਮੂਹਰੇ ਲੁਕੋ ਕੇ ਬੰਨੀ ਵੀ ਆ ਟਰੱਕ ਨਾਲ ਹੀ। ਬਾ ਹੁਣ ਐਕਸਲ ਮੂਵ ਹੋ ਜਾਣ। ਬਾਰਡਰ ਖਾਲੀ ਪਏ ਆ ਯਾਰ, ਕੀ ਚੱਕਰ ਆ ਸਾਰਾ ਹੀ। ਇਕਿਆਲੀ ਵਾਲਾ ਨਾ, ਚਲੋ ਚਲੋ, ਇੱਕ ਦੋ ਤਿੰਨ, ਚੌਥੀ ਪਿੰਨ ਚ ਆ। ਆ ਦੇਖੋ ਇਕਿਆਲੀ ਵਾਲਾ ਮੱਡ ਫਲੈਪ ਤੇ ਗਿਆ ਹੋਇਆ ਹੈਗਾ, ਤੇ ਇਹਨੂੰ ਆਪਾਂ ਹੱਬ ਤੇ ਕਰਨਾਗਾ। ਇੰਨਾ ਕੀ ਕੰਮ ਆ। ਆਏ ਸਿਰ ਤੋਂ ਠੰਡ ਲੱਗਦੀ ਹੁੰਦੀ ਆ ਤੇ ਪੈਰਾਂ ਤੋਂ, ਪੈਰਾਂ 'ਚ ਵੀ ਸ਼ੂ ਆ, ਸਿਰ ਤੇ ਵੀ ਟੋਪੀ ਜੈਕਟ ਆ, ਤੇ ਊਂ ਕੈਪਰੀ ਪਾਈ ਆ। ਇਹ ਨੇ ਸਾਡੀਆਂ ਤਕਨੀਕਾਂ। ਹੁਣ ਉਹ ਜਿਹੜੀ ਪੈਨ ਨਿਕਲੀ ਨੇ ਨਾ, ਜੋ ਮਾੜਾ ਜਿਹਾ ਹਿੱਲੂ ਟਰੱਕ, ਆ ਦੇ ਪੈ ਗਿਆ ਨਾ ਪਟਾਕਾ, ਹੁਣ ਹਿੱਲਿਆ। ਥੋੜੀ ਜਿਹੀ ਕੱਚ ਰਹਿੰਦੀ ਆ ਹਜੇ। ਆਹ ਟਰੱਕ ਆਇਆ ਉਦੋਂ ਦਾ ਜਦੋਂ ਦਾ ਮੈਂ ਖੜਾ, ਹੋਰ ਕੋਈ ਵੀ ਨਹੀਂ ਲੰਘਿਆ। ਲੈ ਜਮਾ ਹੱਬ ਨੂੰ ਸਿੱਧਾ ਕਰਤਾ ਐਕਸਲ। ਇਹ ਮਾੜਾ ਮੋਟਾ ਉੱਤੇ ਹੋਰ ਵੀ ਚੱਲ ਜਾਂਦਾ, ਪਰ ਆਪਣੇ ਸਹੀ ਹੈ ਇੱਥੇ। ਕਿੰਨਾ ਨਿਕਲਿਆ ਨਾ ਉਹ ਇੱਕ ਹੁਣ ਆਇਆ ਲੋਡ ਐਕਸ ਦਾ ਕਿਹੜਿਆਂ ਦਾ। ਤੇ ਹੁਣ ਕਹਿੰਦੇ ਚੱਕ ਲੋ ਚੱਕ ਲੋ ਕਰਾ ਦੋ ਬਸ। ਸਕੇਲ ਦੀਆਂ ਲਾਈਟਾਂ ਇੱਥੋਂ ਦੀਂਦੀਆਂ ਆਈਆਂ ਲਾਈਟਾਂ, ਪਰ ਬੰਦ ਹੀ ਆ ਜੇ। ਆਓ ਜੀ ਬੰਦ ਹੀ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਨਹੀਂ ਕਿਰਪਾ ਬਣਾਈ ਰੱਖਿਓ ਵਾਹਿਗੁਰੂ ਵਾਹਿਗੁਰੂ। ਹੁਣ ਆਪਾਂ ਪਾਰਕਿੰਗ ਲਾਇਆ ਕਰਕੇ ਇੱਧਰ ਦੀ ਆਪਾਂ ਨੂੰ ਰੋਡ ਤੇ ਚੜ੍ਹਨਾ ਪਊਗਾ। ਇਹ ਵੈਸੇ ਕਾਰਾਂ ਵਾਲਿਆਂ ਦਾ ਲੰਘ ਆ, ਇੱਧਰੋਂ ਆਉਂਦੀਆਂ ਜਿਹੜੀਆਂ ਬਾਰਡਰ ਕ੍ਰਾਸ ਕਰਕੇ। ਸਟਾਪ ਕਰਨਾ ਜ਼ਰੂਰੀ ਹੈ ਸ਼ੁਰੂ, ਸਟਾਪ ਕਰਨਾ। ਇਹ ਨਹੀਂਗਾ ਵੀ ਤੁਸੀਂ ਕ੍ਰਾਸ ਕਰ ਲਿਆ ਤੇ ਖੇਡ ਖਤਮ ਆ। ਉਹਨਾਂ ਦੀ ਨਿਗਾਹ ਤੁਹਾਡੇ 'ਚ ਹੀ ਹੁੰਦੀ ਹੈ ਜਿੰਨਾ ਚਿਰ ਬਾਰਡਰ ਤੇ ਫਿਰਦੇ ਹੋ ਨਾ, ਇੱਥੇ ਹੀ ਨਿਗਾਹ ਹੁੰਦੀ ਆ। ਆਏ ਤਾਂ ਇਹਦਾ ਸ਼ਿਰੋਂ ਲੈ ਲਾਈਟਾਂ ਬੰਦ ਹੀ ਆ। ਮੈਂ ਅੱਗੇ ਦੇਖੀ ਜਾਂਦਾ ਸੀ, ਮੈਨੂੰ ਅੱਠ ਦਸ ਮਿੰਟ ਲੱਗ ਗਏ ਨਾ, ਪੇਪਰ ਸੈਂਡ ਕਰਨੇ ਸੀ ਉਹ ਜਿਹੜੇ ਸਟੈਂਪ ਵਾਲੇ, ਤੇ ਉਹ ਐਕਸਲ ਮੂਵ ਕਰਦੇ ਨੂੰ ਔਨ ਡਿਊਟੀ ਪਾਈ ਵੀ ਸੀ। ਤੇ ਮੈਂ ਕਿਹਾ ਮੈਂ ਊਂ ਤਾਂ ਨਹੀਂ ਮੈਨੂੰ ਲੱਗਦਾ ਇੱਥੇ ਖੜੇ ਖੜੇ ਨੇ ਸਕੇਲ ਖਲਾ ਲੈਣੀ ਆ।
ਇੱਕ ਤਾਂ ਆਹ ਲੋਕੇਸ਼ਨ ਆ ਹਨਾ, ਇਹ ਤੇ ਤਾਂ ਮੈਂ ਫਸਟ ਟਾਈਮ ਆਇਆਗਾ, ਪਰ ਅੰਦਰ ਬੰਦੇ ਫਿਰਦੇ ਆ। ਉਹ ਸੀਗਾ ਹਨਾ ਮੇਰਾ ਲੋਡਿੰਗ ਵਾਲਾ, ਉਹ ਕਹਿੰਦਾ ਮੈਂ ਮੈਨੇਜਰ ਨੂੰ ਕਾਲ ਕਰਕੇ ਪੁੱਛ ਦਾਂਗਾ। ਮੈਂ ਪੁੱਛ ਗਈ ਲਾ ਹੀ ਲੈਣ, ਨਜ਼ਾਰਾ ਹੀ ਆ ਜੇ ਜੇ ਕਿਤੇ ਹੁਣ ਲਾ ਲੈਣ ਨਾ। ਬੁੱਕ ਪਈ ਆ ਤੇ ਆਪਾਂ ਰਾਤੇ ਰਾਤ ਉਹਦੇ ਕਹਿਣ ਵਾਂਗੂ Winnipeg ਠੋਕਣਾ। ਮੈਨੂੰ ਲੱਗਦਾ ਨਹੀਂ। ਪਲੀਜ਼ ਡਰਾਈਵਰ, ਮੈਨੂੰ ਲੱਗਦਾ ਆਹ ਲੋਕੇਸ਼ਨ ਤੇ ਜਾਣਾ ਹੋਊ ਓਏ। ਹੂੰ ਮੈਨੇਜਰ ਨੂੰ ਕਾਲ ਕਰਨ ਗਿਆ। ਚੱਲ, ਮੈਨੂੰ ਤਾਂ ਇਹ ਸੀਗਾ ਲਾ ਲੈਣ ਗਿਆ ਨਾ ਕਿਤੇ। ਇਹ ਕਹਿੰਦਾ ਵੀ ਬਿਲਡਿੰਗ ਤਾਂ ਸਹੀ ਹੈ, ਇੱਥੋਂ ਦਾ ਹੀ ਆ, ਲੋਡ ਸਾਡਾ ਹੀ ਆ। ਇਹ ਨਾ ਤਿੰਨ ਚਾਰ ਬਿਲਡਿੰਗਾਂ ਸੇਮ, ਅੱਗੇ ਮੈਂ ਹੋਰ ਤੇ ਤਾਂ ਲਾਇਆ ਹੈਗਾ, ਉਹਨਾਂ ਦੇ ਵੀ ਐਂ ਡੌਕਾਂ ਜੀਆਂ ਸੀ। ਇਹ ਕਹਿੰਦਾ ਸਾਡੀ ਉਧਰਲੇ ਸਾਈਡ ਡੌਕ ਆ ਗਈ, ਇੱਕ ਹੀ ਆ, ਉਹ ਤੇ ਲਾਊਗਾ ਸੁਬਾਹ, ਕਹਿੰਦਾ ਅੱਠ ਵਜੇ। ਮੈਂ ਸੱਤ ਵਜੇ ਕਿਹਾ ਸੀ, ਕਹਿੰਦਾ ਨਹੀਂ ਚੱਲ ਦੇਖ ਲਾਂਗੇ, ਕਹਿੰਦਾ ਤੂੰ ਸੱਤ ਵਜੇ ਆ ਜੀ। ਮੇਰਾ ਇਰਾਦਾ ਇਹ ਸੀਗਾ, ਮੈਂ ਕਿਹਾ ਡੌਕ ਫ੍ਰੀ ਹੁੰਦੀ ਨਾ ਤੇ ਆਪਾਂ ਡੋਰ ਖੋਲ ਕੇ ਬੈਕ ਲਾ ਆਉਂਦੇ ਉੱਤੇ, ਵੀ ਆਪੇ ਆ ਕੇ ਲਾਉਣ ਲੱਗ ਜਾਂਦੇ ਨੇ। ਸੁਬਾਹ ਫੇਰ ਟਰੱਕ ਗਰਮ ਕਰਨਾ ਪੈਂਦਾ ਡੌਕ ਤੇ ਉਹ ਚੇਂਜ ਕਰਨ ਨੂੰ, ਵੀ ਆਪਾਂ ਪਏ ਰਹਿੰਦੇ ਟੌਰ ਨਾਲ। ਜਿੱਥੇ ਆਪਾਂ ਪਹਿਲਾਂ ਲਾਇਆ ਸੀ ਨਾ ਬਿਲਡਿੰਗ ਦੇ ਹਨਾ ਉਧਰਲੀ ਸਾਈਡ ਤੇ, ਉਹਨੇ ਫੀਨੇ ਨੇ ਇੱਧਰ ਭੇਜਤਾ। ਦੋ ਡੌਕਾਂ ਗਈਆਂ ਵਿਹਲੀਆਂ ਪਈਆਂ ਸੀ, ਇੱਕ ਤੇ ਆਪਾਂ ਲਾ ਲਿਆ। ਤੇ ਐਂ ਫਿਰ ਕਈ ਵਾਰੀ ਆਪਾਂ ਨੂੰ ਮਾਣ ਮਹਿਸੂਸ ਹੁੰਦਾ। ਉਹ ਫੀਨਾ ਸੀ, ਉਹਨੂੰ ਇੰਗਲਿਸ਼ ਜਮਾ ਹੀ ਨਹੀਂ ਆਉਂਦੀ, ਫਿਰ ਮੈਨੂੰ ਇਹ ਲੱਗੇ ਮੈਨੂੰ ਬਹੁਤ ਆਉਂਦੀ ਆ। ਉਹਨੂੰ ਭਰਾ ਮਸਾ ਸਮਝਾਇਆ ਹਨਾ। ਤੇ ਮੈਂ ਕਿਹਾ ਮੈਂ ਡੋਰ ਖੋਲ੍ਹਣਾ, ਕਹਿੰਦਾ ਨਾ। ਮੈਂ ਕਿਹਾ ਮੈਂ ਅੰਦਰਲਾ ਨਹੀਂ ਕਹਿੰਦਾ ਤੈਨੂੰ ਉਹਦੇ ਟ੍ਰੇਲਰ ਦੇ। ਓਕੇ ਓਕੇ। ਫਿਰ ਉਹ ਮੈਨੂੰ ਕਹਿੰਦਾ ਨਾ ਨਾ ਖੋਲੀ। ਮੈਂ ਕਿਹਾ ਜੇ ਮੈਂ ਖੋਲ ਲਏ ਸੁਬਾਹ ਜੱਬ ਵੀ ਨਾ ਪਾ ਲੈਣਾ। ਤੇ ਮੈਂ ਕਿਹਾ ਹੁਣ ਨਾਲ ਕਹਿੰਦਾ ਤੇਰਾ ਸਕੇਜੂਅਲ ਹੀ ਨਹੀਂ, ਤੇ ਹਲੇ ਵਿਹਲੇ ਫਿਰਦੇ ਸੀਗੇ ਬਸ, ਵੀ ਉਹ ਲਕੀਰ ਦੇ ਫਕੀਰ ਵਾਲਾ ਕੰਮ। ਮੈਂ ਕਿਹਾ ਕੋਈ ਚੱਕਰ ਨਹੀਂ। ਸੁਬਾਹ ਮੈਨੂੰ ਪਤਾ ਹੈ ਅੱਠ ਅੱਠ ਵਜੇ ਲਾਉਣ ਲੱਗਣਗੇ ਤੇ ਹਜੇ ਆਪਣੇ ਕੋਲੇ ਸਾਢੇ ਦਸ ਹੋਏ ਹੈਗੇ ਰਾਤ ਦੇ। ਰੋਟੀ ਰਾਟੀ ਖਾਂਦੇ ਆ, ਲੈਂਦੇ ਆ ਗੁੱਡ ਸਲੀਪਾਂ। ਤੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਤੇ ਨਾਲ ਦੀ ਨਾਲ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਆ ਕਰੋ ਤੇ ਇੱਕ ਲਾਈਕ ਤੇ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਦੇਣੀ ਨਹੀਂ ਭੁੱਲਣੀ। ਤੇ ਕਿਉਂਕਿ ਤੁਹਾਡੀ ਰਾਏ ਦੇ ਨਾਲ ਆਪਾਂ ਜਿੰਨੇ ਵੀ ਕੰਮ ਕੀਤੇ ਆਪਣੇ ਵਧੀਆ ਰਹੇ ਹੈਗੇ ਸਾਰੇ, ਜਿਵੇਂ ਲਾਈਵ ਵਾਲਾ ਹੋਰ ਹਨਾ, ਜਿਹੜੀਆਂ ਵੀ ਤੁਸੀਂ ਗੱਲਾਂ ਦੱਸਦੇ ਹੁੰਦੇ ਹੋ, ਬਹੁਤ ਧੰਨਵਾਦ ਆ ਤੁਹਾਡਾ। ਐਂ ਦੱਸਦੇ ਰਿਹਾ ਕਰੋ ਆਪਦੇ ਭਰਾ ਨੂੰ ਛੋਟਾ ਵੱਡਾ ਭਰਾ ਸਮਝ ਕੇ। ਓਕੇ ਜੀ, ਲਵ you ਆ। ਟਰੱਕ ਭਰ ਕੇ ਖਾ ਲਾਂ ਮੈਂ ਵੀ ਰੋਟੀ, ਫਿਰ ਸੌਂਨੇ ਆ। ਓਕੇ।